ਜੀ ਵੀਡੀਓ ਵੇਖ ਰੱਖੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਅੱਜ ਦੀ ਵੱਡੀ ਖਬਰ। ਆਸਟ੍ਰੇਲੀਆ ਨੇ ਦੂਜੇ ਵਨਡੇ 'ਚ ਭਾਰਤ ਨੂੰ ਹਰਾਇਆ। ਸ਼ੁਭਮਨ ਦੀ ਬ੍ਰਿਗੇਡ ਨੂੰ ਐਡੀਲੈਡ 'ਚ ਕਰਨਾ ਪਿਆ ਸ਼ਰਮਨਾਕ ਹਾਰ ਦਾ ਹਾਰ ਦਾ ਸਾਹਮਣਾ। ਆਸਟ੍ਰੇਲੀਆ ਬਨਾਮ ਇੰਡੀਆ ਦੂਜਾ ਵਨਡੇ ਹਾਈਲਾਈਟਸ। ਭਾਰਤ ਅਤੇ ਆਸਟ੍ਰੇਲੀਆ ਵਿਚਕਾਰ ਤਿੰਨ ਮੈਚਾਂ ਦੀ ਵਨਡੇ ਸੀਰੀਜ਼ ਦਾ ਦੂਜਾ ਮੈਚ ਐਡੀਲੈਡ ਵਿੱਚ ਖੇਡਿਆ ਗਿਆ। ਇਸ ਮੈਚ ਵਿੱਚ ਆਸਟ੍ਰੇਲੀਆਈ ਟੀਮ ਨੇ ਭਾਰਤ ਨੂੰ ਹਰਾ ਕੇ ਵਨਡੇ ਸੀਰੀਜ਼ ਦੋ ਮੈਨ ਜ਼ੀਰੋ ਨਾਲ ਜਿੱਤ ਲਈ। ਐਡੀਲੈਡ ਵਿੱਚ ਖੇਡੇ ਗਏ ਦੂਜੇ ਵਨਡੇ ਵਿੱਚ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਭਾਰਤ ਨੇ ਪੰਜਾਹ ਓਵਰਾਂ ਵਿੱਚ ਨੌਂ ਵਿਕਟਾਂ ਦੇ ਨੁਕਸਾਨ 'ਤੇ ਦੋ ਸੌ ਚੌਂਹਠ ਦੌੜਾਂ ਬਣਾਈਆਂ। ਜਵਾਬ ਵਿੱਚ ਆਸਟ੍ਰੇਲੀਆ ਟੀਮ ਨੇ ਛਿਆਲੀ ਪੁਆਇੰਟ ਦੋ ਓਵਰਾਂ ਵਿੱਚ ਅੱਠ ਵਿਕਟਾਂ ਦੇ ਨੁਕਸਾਨ 'ਤੇ ਟੀਚਾ ਪ੍ਰਾਪਤ ਕਰ ਲਿਆ। ਆਸਟ੍ਰੇਲੀਆ ਬਨਾਮ ਇੰਡੀਆ ਦੂਜਾ ਵਨਡੇ। ਭਾਰਤ ਦੋ ਹਜ਼ਾਰ ਅੱਠ ਤੋਂ ਬਾਅਦ ਭਾਰਤ ਪਹਿਲੀ ਵਾਰ ਐਡੀਲੈਡ ਵਿੱਚ ਇੱਕ ਵਨਡੇ ਮੈਚ ਹਾਰਿਆ। ਦੋ ਸੌ ਪੈਂਹਠ ਦੌੜਾਂ ਦਾ ਪਿੱਛਾ ਕਰਦੇ ਹੋਏ ਆਸਟ੍ਰੇਲੀਆਈ ਟੀਮ ਦੀ ਸ਼ੁਰੂਆਤ ਖਰਾਬ ਰਹੀ। ਕਪਤਾਨ ਮਿਸ਼ੇਲ ਮਾਰਸ਼ ਚੌਵੀ ਗੇਂਦਾਂ ਵਿੱਚ ਗਿਆਰਾਂ ਦੌੜਾਂ ਬਣਾ ਕੇ ਆਊਟ ਹੋ ਗਏ, ਜਦੋਂ ਕਿ ਟਰੈਵਿਸ ਹੈੱਡ ਨੇ ਚਾਲੀ ਗੇਂਦਾਂ ਵਿੱਚ ਅਠਾਈ ਦੌੜਾਂ ਬਣਾਈਆਂ। ਮੈਥਿਊ ਸ਼ਾਰਟ ਨੇ ਅਠੱਤਰ ਗੇਂਦਾਂ 'ਤੇ ਚੁਹੱਤਰ ਦੌੜਾਂ ਬਣਾਈਆਂ, ਜਿਸ ਵਿੱਚ ਚਾਰ ਚੌਕੇ ਅਤੇ ਦੋ ਛੱਕੇ ਸ਼ਾਮਲ ਸਨ। ਮੈਥਿਊ ਰੈਨਸ਼ਾ ਨੇ ਤੀਹ ਗੇਂਦਾਂ 'ਤੇ ਤੀਹ ਦੌੜਾਂ ਬਣਾਈਆਂ। ਕੂਪਰ ਕੋਨੋਲੀ ਨੇ ਇਕਾਹਠ ਦੌੜਾਂ ਦੀ ਅਜੇਤੂ ਪਾਰੀ ਖੇਡੀ। ਮਿਚ ਓਵਨ ਨੇ ਵੀ ਮਹੱਤਵਪੂਰਨ ਯੋਗਦਾਨ ਪਾਇਆ। ਇਸ ਦੌਰਾਨ ਭਾਰਤ ਦੇ ਹਰਸ਼ਿਤ ਰਾਣਾ ਅਤੇ ਵਾਸ਼ਿੰਗਟਨ ਸੁੰਦਰ ਨੇ ਦੋ-ਦੋ ਵਿਕਟਾਂ ਲਈਆਂ। ਇਸ ਮੈਚ ਵਿੱਚ ਹਾਰ ਦੇ ਨਾਲ ਭਾਰਤ ਨੇ ਇੱਕ ਸ਼ਰਮਨਾਕ ਰਿਕਾਰਡ ਦਰਜ ਕੀਤਾ। ਇਹ ਦੋ ਹਜ਼ਾਰ ਅੱਠ ਤੋਂ ਬਾਅਦ ਐਡੀਲੈਡ ਵਿੱਚ ਭਾਰਤ ਦੀ ਪਹਿਲੀ ਇੱਕ ਰੋਜ਼ਾ ਹਾਰ ਸੀ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।